ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹਾਂ ਬਾਬਾ ਫਰੀਦ ਸਕੂਲ, ਜਿੱਥੇ ਤੁਹਾਨੂੰ ਦਿਖਾਉਣੇ ਆ ਕਿ ਕੁਝ ਜਿਹੜੇ ਆਪਣੇ ਬਾਬਾ ਫਰੀਦ ਸਕੂਲ ਦੇ ਸਟੂਡੈਂਟ ਆ, ਉਹਨਾਂ ਨੇ ਆਪਣੇ ਪ੍ਰੋਜੈਕਟ ਤਿਆਰ ਕੀਤੇ ਆ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਬਹੁਤ ਜਿਹੜੇ ਲਾਭਦਾਇਕ ਹੋ ਸਕਦੇ ਆ। ਉਹਦੇ ਬਾਰੇ ਬੱਚਿਆਂ ਨਾਲ ਗੱਲ ਕਰਾਂਗੇ ਤੇ ਤੁਹਾਨੂੰ ਸਾਰੀ ਜਿਹੜੀ ਹੈ ਜਾਣਕਾਰੀ ਆਪਾਂ ਦਿੰਦੇ ਹਾਂ। ਇਹ ਆਪਣਾ ਪ੍ਰੋਜੈਕਟ ਤਿਆਰ ਕੀਤਾ ਹੈ ਸਟੂਡੈਂਟ ਬਾਬਾ ਫਰੀਦ ਸਕੂਲ ਪਬਲਿਕ ਸਕੂਲ ਦੇ ਸਟੂਡੈਂਟ ਨੇ, ਜਿਹੜਾ ਆਪਣਾ ਫਰੀਦਕੋਟ ਹੈ, ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਬਹੁਤ ਲਾਭਦਾਇਕ ਹੋ ਸਕਦਾ। ਜਿਵੇਂ ਤੁਸੀਂ ਪਿਛਲੀ ਵਾਰ ਆਪਾਂ ਇੱਕ ਘਟਨਾ ਦੇਖੀ ਸੀ ਕਿ ਬੋਰਵੈਲ ਦੇ ਵਿੱਚ ਜਿਹੜਾ ਬੱਚਾ ਡਿੱਗ ਪਿਆ ਸੀ ਤੇ ਉਸ ਨੂੰ ਕੱਢਣ ਦੇ ਵਿੱਚ ਬੜੀ ਮੁਸ਼ਕਲ ਆਈ ਸੀ। ਤੇ ਇਹ ਚੀਜ਼ ਨਾਲ, ਇਸ ਪ੍ਰੋਜੈਕਟ ਨਾਲ ਆਪਾਂ ਨੂੰ ਬਹੁਤ ਆਸਾਨੀ ਨਾਲ ਆਪਾਂ ਜਿਹੜਾ ਬੋਰਵੈਲ ਦੇ ਵਿੱਚੋਂ ਕੋਈ ਵੀ ਚੀਜ਼ ਡਿੱਗੀ ਹੈ, ਜਿਵੇਂ ਕੋਈ ਬੱਚਾ ਡਿੱਗ ਪੈਂਦਾ, ਉਸ ਨੂੰ ਆਸਾਨੀ ਨਾਲ ਕੱਢ ਸਕਦੇ। ਆਪਾਂ ਜਾਣਕਾਰੀ ਲੈਂਦੇ ਹਾਂ ਸਟੂਡੈਂਟ। ਹਾਂਜੀ।
ਮੈਂ ਅਭਿਜੋਤ ਸਿੰਘ, ਬਾਬਾ ਫਰੀਦ ਪਬਲਿਕ ਸਕੂਲ ਦਾ ਵਿਦਿਆਰਥੀ। 2020 ਦੇ ਵਿੱਚ ਆਪਾਂ ਦੇਖਿਆ ਸੀ ਕਿ ਇੱਕ ਪ੍ਰਿੰਸ ਨਾਮ ਦਾ ਬੱਚਾ ਜੋ ਕਿ ਬੋਰਵੈਲ ਦੇ ਵਿੱਚ ਡਿੱਗ ਪਿਆ ਸੀਗਾ। ਲੋਕਾਂ ਨੇ ਕੀ ਕੀਤਾ ਵੀ ਉਹਦੇ ਪੈਰਲਲ ਬੋਰਵੈਲ ਡਿੱਗ ਕਰਨਾ ਸ਼ੁਰੂ ਕਰਤਾ, ਜਿਹਦੇ ਨਾਲ ਉਹਦੀ ਫਿਰ ਵੀ ਜਾਨ ਨਹੀਂ ਬਚਾਈ ਜਾ ਸਕੀ। ਇੱਥੇ ਆਪਾਂ ਇੱਕ ਤਰ੍ਹਾਂ ਦਾ ਗ੍ਰਿਪਰ ਤਿਆਰ ਕੀਤਾ ਜਿਹੜਾ ਖੁੱਲ੍ਹ ਵੀ ਜਾਂਦਾ ਤੇ ਬੰਦ ਵੀ ਹੋ ਜਾਂਦਾ। ਹੁਣ ਆਪਾਂ ਬੋਰਵੈਲ ਦੀ ਗੋਲਾਈ ਦੇ ਹਿਸਾਬ ਦੇ ਨਾਲ ਇਹਨੂੰ ਗ੍ਰਿਪਰ ਨੂੰ ਖੋਲ੍ਹ ਕੇ ਬੋਰਵੈਲ ਦੇ ਵਿੱਚ ਸੁੱਟ ਦੇਵਾਂਗੇ। ਜਦੋਂ ਇਹ ਬੋਰਵੈਲ ਦੇ ਵਿੱਚ ਜਾਊਗਾ ਤੇ ਆਪਾਂ ਕੈਮਰੇ ਦੇ ਨਾਲ ਦੇਖ ਸਕਾਂਗੇ ਵੀ ਬੱਚਾ ਕਿੰਨੀ ਡੈਪਥ ਤੇ ਹੈ। ਇਹਦੇ ਥੱਲੇ ਇੱਕ ਸੈਂਸਰ ਲੱਗਿਆ ਹੋਇਆ ਜਿਹੜਾ ਦੱਸੂਗਾ ਵੀ ਬੱਚਾ ਕਿੰਨੇ ਥੱਲੇ ਹੈ। ਤੇ ਇੱਥੇ ਆਪਾਂ ਇੱਕ ਮੋਟਰ ਲਾਈ ਹੋਈ ਆ ਜਿਹੜੀ ਕਿ 360 ਰੋਟੇਟ ਕਰਦੀ ਆ, ਵੀ ਜਿਹੜੀ ਇਹਦੀ ਪੋਜੀਸ਼ਨ ਨੂੰ ਐਡਜਸਟ ਕਰੂਗੀ। ਹੁਣ ਆਪਾਂ ਬੱਚੇ ਨੂੰ ਇਹਦੇ ਥੱਲੇ ਜਾ ਕੇ ਗ੍ਰਿਪ ਕਰ ਲੈਣਾ। ਬੱਚੇ ਦੀ ਦੋ ਹੀ ਕੰਡੀਸ਼ਨ ਦੇ ਨਾਲ ਥੱਲੇ ਡਿੱਗ ਸਕਦਾ ਵੀ ਇੱਕ ਜਿਵੇਂ ਮੈਂ ਸਟੈਂਡਿੰਗ ਪੋਜੀਸ਼ਨ ਦੇ ਵਿੱਚ ਖੜਾ ਹਾਂ ਤੇ ਜਾਂ ਦੂਜੀ ਪੋਜੀਸ਼ਨ ਵੀ ਉਹਦਾ ਸਿਰ ਥੱਲੇ ਹੋਊਗਾ ਤੇ ਲੱਤਾਂ ਉੱਪਰ ਹੋਣਗੀਆਂ। ਜੇ ਉਹਦੇ ਲੱਤਾਂ ਉੱਪਰ ਹੋਣਗੀਆਂ ਤਾਂ ਆਪਾਂ ਲੱਤਾਂ ਨੂੰ ਗ੍ਰਿਪ ਕਰ ਸਕਦੇ ਹਾਂ ਇਹਦੇ ਨਾਲ, ਜੇ ਉਹਦਾ ਸਿਰ ਉੱਪਰ ਹੋਊਗਾ ਤਾਂ ਇਸ ਚੀਜ਼ ਨੂੰ, ਧੌਣ ਨੂੰ ਗ੍ਰਿਪ ਕਰ ਸਕਦੇ ਹਾਂ। ਇਹਨੂੰ ਆਪਾਂ ਥੱਲੇ ਸੱਟ ਕੇ ਇੱਥੇ ਆਪਾਂ ਇੱਕ ਪੁਲੀ ਮਕੈਨਿਜ਼ਮ ਲਾਇਆ ਹੋਇਆ ਜਿਹੜਾ ਕਿ ਇਹਨੂੰ ਥੱਲੇ ਵੀ ਸੁੱਟੂਗਾ ਤੇ ਤਾਂ ਵੀ ਖਿੱਚ ਸਕਦਾ ਇਹਨੂੰ। ਤੇ ਇਹਨੂੰ ਆਪਾਂ 360 ਵੀ ਘੁਮਾ ਸਕਦੇ ਹਾਂ ਵੀ ਜਿਹੜਾ ਇਹਦੀ ਪੋਜੀਸ਼ਨ ਨੂੰ ਐਡਜਸਟ ਕਰ ਸਕਦਾ। ਹੁਣ ਆਪਾਂ ਇਹਨੂੰ ਥੱਲੇ ਸੱਟ ਕੇ ਬੱਚੇ ਨੂੰ ਗ੍ਰਿਪ ਕਰ ਸਕਾਂਗੇ। ਜਦੋਂ ਬੱਚਾ ਗ੍ਰਿਪ ਹੋ ਗਿਆ, ਉਹਦੇ ਵਿੱਚ ਸੈਂਸਰ ਲੱਗਿਆ ਹੋਊਗਾ ਜਿਹੜਾ ਕਿ ਉੱਤੇ ਇੱਕ ਅਲਾਰਮ ਭੇਜੂਗਾ ਜਾਂ ਕੈਮਰੇ ਦੀ ਸਹਾਇਤਾ ਦੇ ਨਾਲ ਆਪਾਂ ਦੇਖ ਸਕਦੇ ਹਾਂ ਵੀ ਬੱਚਾ ਗ੍ਰਿਪ ਹੋ ਗਿਆ, ਤੇ ਫਿਰ ਉਹਦੇ ਪੁਲੀ ਮਕੈਨਿਜ਼ਮ ਦੇ ਨਾਲ ਆਪਾਂ ਬੱਚੇ ਨੂੰ ਉੱਪਰ ਖਿੱਚ ਸਕਦੇ ਹਾਂ। ਤੇ ਜੇ ਹੁਣ ਗ੍ਰਿਪਰ ਤੇ ਬੱਚਾ ਇੱਥੇ ਆ ਗਿਆ ਬਾਏ ਚਾਂਸ, ਜੇ ਆਪਣੀ ਆਹ ਤਾਰ ਜਾਂ ਰੱਸਾ ਜੋ ਵੀ ਆਪਾਂ ਲਾਇਆ ਹੋਇਆ ਇੱਥੇ ਆ ਕੇ ਘਟ ਗਿਆ, ਫਿਰ ਆਪਾਂ ਇੱਥੇ ਇੱਕ ਤਰ੍ਹਾਂ ਦਾ ਹਾਈਡ੍ਰੋਲਿਕ ਸਿਸਟਮ ਲਾਇਆ ਹੋਇਆ। ਉਹ ਹਾਈਡ੍ਰੋਲਿਕ ਸਿਸਟਮ ਦੇ ਨਾਲ ਜਿਹੜਾ ਆਹ ਚੀਜ਼ ਉੱਪਰ ਹੋ ਜੂਗੀ ਤਾਂ ਆਪਾਂ ਆਸਾਨੀ ਦੇ ਨਾਲ ਬੱਚੇ ਨੂੰ ਉੱਪਰ ਖਿੱਚ ਸਕਾਂਗੇ।
ਹਾਂਜੀ, ਇਹ ਪ੍ਰੋਜੈਕਟ ਜਿਹੜਾ ਆਪਣੇ ਬੱਚਿਆਂ ਨੇ ਤਿਆਰ ਕੀਤਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਬਹੁਤ ਫਾਇਦੇਮੰਦ ਹੋ ਸਕਦਾ ਹੈ। ਤਾਂ ਇਸ ਤੇ ਹੋਰ ਵੀ ਸੋਧ ਕਰ ਰਹੇ ਹਨ ਬੱਚੇ, ਇਸ ਚੀਜ਼ ਨੂੰ ਹੋਰ ਵਧੀਆ ਬਣਾਉਣ ਦਾ ਯਤਨ ਕਰ ਰਹੇ ਹਨ। ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਆਪਣੇ ਲਈ ਬਹੁਤ ਲਾਭਦਾਇਕ ਹੋਊਗਾ। ਇਸ ਤਰ੍ਹਾਂ ਦਾ ਪ੍ਰੋਜੈਕਟ ਜੇ ਬਣ ਜੇ ਤਾਂ ਜਿਹੜੇ ਬੋਰਵੈਲ ਦੇ ਵਿੱਚ ਕਈ ਵਾਰ ਕੋਈ ਇਨਸਾਨ ਜਾਂ ਬੱਚਾ ਛੋਟਾ ਡਿੱਗ ਪੈਂਦਾ ਤਾਂ ਆਪਾਂ ਨੂੰ, ਤੁਹਾਨੂੰ ਪਤਾ ਹੀ ਹੈ ਕਿ ਬਹੁਤ ਮੁਸ਼ਕਲ ਆਉਂਦੀ ਹੈ ਕੱਢਣ ਦੇ ਵਿੱਚ। ਇਸ ਤਰ੍ਹਾਂ ਦੀਆਂ ਚੀਜ਼ਾਂ ਜ਼ਰੂਰੀ ਹਨ ਆਪਣੇ ਲਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਇਹ ਜਿਹੜਾ ਪ੍ਰੋਜੈਕਟ ਆ ਲਾਭਦਾਇਕ ਹੋਏਗਾ।
ਹੁਣ ਆਪਣੇ ਲੋਕੀ ਗੱਠਾ ਬਣਾਉਂਦੇ ਜਾਂ ਪਰਾਲੀ ਨੂੰ ਸਾੜਦੇ ਆ, ਜਿਹੜਾ ਉਹਦਾ ਧੂੰਆਂ ਹੁੰਦਾ ਉਹ ਆਪਣੀਆਂ ਅੱਖਾਂ ਨੂੰ ਜਾਂ ਆਪ ਨੂੰ ਸਾਹ ਲੈਣ ਦੇ ਵਿੱਚ ਬਹੁਤ ਦਿੱਕਤ ਕਰਦਾ। ਹੁਣ ਆਪਾਂ ਇੱਥੋਂ ਧੂਏ ਨੂੰ ਇੱਕ ਅਬਜ਼ੌਰਬਰ ਦੇ ਵਿੱਚ ਛੱਡਿਆ, ਉਸ ਅਬਜ਼ੌਰਬਰ ਨੇ ਆਪਦੇ ਵਿੱਚ ਧੂੰਆਂ ਖਿੱਚ ਕੇ ਇੱਕ ਫਿਲਟਰ ਦੇ ਵਿੱਚ ਘੱਲਣਾ। ਉਸ ਫਿਲਟਰ ਨੇ ਡਰਾਈ ਕਾਰਬਨ ਕਲੈਕਟ ਕਰਨੀ ਹੈ ਇੱਥੇ। ਉਹ ਫਿਲਟਰ ਨੇ ਇੱਥੋਂ ਧੂੰਆਂ ਬਾਹਰ ਨਿਕਲੂਗਾ। ਇੱਥੇ ਇੱਕ ਫਿਲਟਰ ਲੱਗਿਆ ਹੋਊਗਾ, ਇਹ ਫਿਲਟਰ ਦੇ ਵਿੱਚ ਡਰਾਈ ਕਾਰਬਨ ਕਲੈਕਟ ਹੋਊਗੀ। ਡਰਾਈ ਕਾਰਬਨ ਦੇ ਵਿੱਚ ਆਪਾਂ ਪਾਣੀ ਪਾ ਕੇ ਪੇਂਟ ਤਿਆਰ ਕਰ ਸਕਦੇ ਹਾਂ, ਸਿਆਹੀ ਤਿਆਰ ਕਰ ਸਕਦੇ ਹਾਂ ਤੇ ਇੰਕ ਵੀ ਤਿਆਰ ਕਰ ਸਕਦੇ ਹਾਂ। ਇੱਥੇ ਹੁਣ ਆਪਾਂ ਇੱਕ ਰੋਡ ਰਿਪਰੈਜ਼ੈਂਟ ਕੀਤਾ। ਜਦੋਂ ਵੀ ਗੱਡੀ ਜਾਂ ਕਾਰ ਜਾਂ ਟਰੱਕ ਕੋਈ ਵੀ ਤੇਜ਼ ਜਾਊਗਾ, ਉਹਦੇ ਹਵਾ ਦੇ ਪ੍ਰੈਸ਼ਰ ਦੇ ਨਾਲ ਇਹ ਘੁੰਮੂਗਾ ਤੇ ਬਿਜਲੀ ਪੈਦਾ ਕਰੂਗਾ। ਇੱਥੇ ਆਪਾਂ ਇੱਕ ਪੀਜੋ ਸੈਂਸਰ ਲਾਇਆ ਹੋਇਆ, ਉਹਦੀ ਗੂੰਜ ਦੇ ਨਾਲ ਤੇ ਉਹਦੀ ਵਾਈਬ੍ਰੇਸ਼ਨ ਦੇ ਨਾਲ ਬਿਜਲੀ ਪੈਦਾ ਹੋਊਗੀ। ਤੇ ਇੱਥੇ ਆਪਾਂ ਇੱਕ ਡਾਇਨਮੋ ਜਨਰੇਟਰ ਬਣਾਇਆ, ਜਿਹੜਾ ਕਿ ਬਿਨਾਂ ਪਾਣੀ ਤੋਂ, ਬਿਨਾਂ ਤੇਲ ਤੋਂ, ਬਿਨਾਂ ਕਿਸੇ ਡੀਜ਼ਲ ਤੋਂ ਬਿਜਲੀ ਪੈਦਾ ਕਰਦਾ। ਇੱਥੇ ਇੱਕ ਬੈਟਰੀ ਲੱਗੀ ਹੋਊਗੀ, ਜਿਹੜਾ ਕਿ ਇਸ ਮੋਟਰ ਨੂੰ ਘੁਮਾਊਗਾ। ਜਦੋਂ ਇਹ ਮੋਟਰ ਘੁੰਮੂਗੀ ਤਾਂ ਡਾਇਨਮੋ ਬਿਜਲੀ ਪੈਦਾ ਕਰੂਗਾ ਤੇ ਜਿਹੜੀ ਬਿਜਲੀ ਪੈਦਾ ਹੋਊਗੀ, ਉਸੇ ਨਾਲ ਹੀ ਬੈਟਰੀ ਚਾਰਜ ਹੋਊਗੀ। ਇਸ ਤਰ੍ਹਾਂ ਇਹ ਫ੍ਰੀ ਐਨਰਜੀ ਜਨਰੇਟਰ ਬਣ ਗਿਆ। ਹੁਣ ਇਹ ਆਪਾਂ ਇੱਕ
ਦੇਖੀ ਦੇਖੀ, ਉੱਥੇ ਹੀ ਦੱਸ ਦੇ।
ਹੁਣ ਇਹ ਆਪਾਂ ਇੱਕ ਸੋਲਰ ਟਰੈਕਰ ਬਣਾਇਆ। ਇਹ ਹੁਣ ਲੋਕੀ ਘਰਾਂ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਸੋਲਰ ਲਵਾਉਂਦੇ ਆ। ਬਾਈ ਚਾਂਸ ਉਹਨਾਂ ਨੇ ਕਿਸੇ ਹੋਰ ਡਾਇਰੈਕਸ਼ਨ ਦੇ ਵਿੱਚ ਲਾਤਾ ਸੋਲਰ, ਤੇ ਜਦੋਂ ਸੂਰਜ ਉਹਦੇ ਪਿਛਲੇ ਜਾਂ ਬੈਕ ਸਾਈਡ ਜਾਂ ਹੋਰ ਡਾਇਰੈਕਸ਼ਨ ਦੇ ਵਿੱਚ ਜਾ ਵੜਦਾ ਤਾਂ ਉਹ ਬਿਜਲੀ ਪੈਦਾ ਕਰਨਾ ਬੰਦ ਕਰ ਦਿੰਦਾ। ਤੇ ਇਹਦੇ ਵਿੱਚ ਆਪਾਂ ਸੈਂਸਰ ਲਾਏ ਹੋਏ ਆ, ਜਿੱਧਰਲੀ ਸਾਈਡ ਨੂੰ ਸੂਰਜ ਜਾਊਗਾ, ਉਧਰਲੀ ਸਾਈਡ ਨੂੰ ਸੋਲਰ ਘੁੰਮੂਗਾ। ਤੇ ਇਸ ਤਰ੍ਹਾਂ ਇਹ ਇੱਕ ਤਰ੍ਹਾਂ ਦਾ ਸੋਲਰ ਟਰੈਕਰ ਬਣ ਗਿਆ।